ਦੇਸ਼ ਭਰ ਦੇ ਵਿੱਚ ਰਾਹੁਲ ਗਾਂਧੀ ਵੱਲੋਂ ਚਲਾਈ ਗਈ ਮੁਹਿੰਮ ਤੇ ਵੋਟ ਚੋਰੀ ਦੇ ਕੀਤੇ ਗਏ ਖੁਲਾਸੇ ਤੋਂ ਬਾਅਦ ਵੋਟ ਚੋਰ ਗੱਦੀ ਛੋੜ ਮੁਹਿੰਮ ਹੈ ਜਿਹੜੀ ਉਹ ਕਾਂਗਰਸ ਵੱਲੋਂ ਵਿੱਢੀ ਗਈ ਹੈ। ਅੱਜ ਬੱਲੂਆਣਾ ਵਿਧਾਨ ਸਭਾ ਹਲਕੇ ਦੇ ਵਿੱਚ ਹਲਕਾ ਇੰਚਾਰਜ ਰਜਿੰਦਰ ਕੌਰ ਦੀ ਅਗਵਾਈ ਦੇ ਵਿੱਚ ਵੋਟ ਚੋਰ ਗੱਦੀ ਛੋੜ ਦੇ ਜਿਹੜੇ ਫਾਰਮ ਹੈ ਉਹ ਭਰੇ ਗਏ। ਤਾਂ ਇੱਥੇ ਖੁਦ ਹਲਕਾ ਇੰਚਾਰਜ ਰਜਿੰਦਰ ਕੌਰ, ਬਲਾਕ ਪ੍ਰਧਾਨ ਸੁਪਿੰਦਰ ਸਿੰਘ ਜਾਖੜ ਸਮੇਤ ਲੀਡਰਸ਼ਿਪ ਵੱਲੋਂ ਫਾਰਮ ਹੈ ਜਿਹੜੇ ਉਹ ਭਰੇ ਗਏ ਹੈ, ਤਾਂ ਜੋ ਲੋਕਾਂ ਵਿੱਚ ਇਸ ਸੰਬੰਧੀ ਜਾਗਰੂਕਤਾ ਲਿਆਂਦੀ ਜਾਵੇ। ਕਿਤੇ ਵੋਟਾਂ ਜਿਹੜੀਆਂ ਕੱਟੀਆਂ ਜਾ ਰਹੀਆਂ, ਕਿਤੇ ਘਪਲੇ ਆ ਜਿਹੜੇ ਇਸ ਵੋਟਾਂ ਦੇ ਵਿੱਚ ਕੀਤੇ ਜਾ ਰਹੇ ਆ, ਤੇ ਇਸ ਮਾਮਲੇ ਦੇ ਵਿੱਚ ਅੱਜ ਬੱਲੂਆਣਾ ਹਲਕੇ ਦੇ ਵਿੱਚ ਅਹੁਦੇਦਾਰਾਂ ਦੀ ਬੈਠਕ ਕੀਤੀ ਗਈ ਤੇ ਫਾਰਮ ਹੈ ਜਿਹੜੇ ਉਹ ਭਰੇ ਜਾ ਰਹੇ ਨੇ। ਤਾਂ ਇਸ ਮੌਕੇ ਤੇ ਹਲਕਾ ਇੰਚਾਰਜ ਨੇ ਕਿਹਾ ਕਿ ਘਰ ਘਰ ਤੱਕ ਵੋਟ ਚੋਰ ਗੱਦੀ ਛੋੜ ਮੁਹਿੰਮ ਦੀ ਆਵਾਜ਼ ਹੈ ਜਿਹੜੀ ਉਹ ਬੁਲੰਦ ਕੀਤੀ ਜਾਵੇਗੀ, ਲੋਕਾਂ ਤੱਕ ਇਸ ਮਾਮਲੇ ਨੂੰ ਲੈ ਕੇ ਜਾਇਆ ਜਾਵੇਗਾ। ਇਸੇ ਲਈ ਅੱਜ ਮੀਟਿੰਗ ਕੀਤੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਘਰ ਘਰ ਜਾ ਕੇ ਫਾਰਮ ਹੈ ਜਿਹੜੇ ਉਹ ਭਰੇ ਜਾਣਗੇ।
ਰਾਹੁਲ ਗਾਂਧੀ ਜੀ ਵੱਲੋਂ ਜਿਹੜਾ ਹੈ ਵੋਟ ਚੋਰ ਗੱਦੀ ਛੋੜ ਜਿਹੜਾ ਪ੍ਰੋਗਰਾਮ ਮੁਹਿੰਮ ਚਲਾਈ ਜਾ ਰਹੀ ਹੈ, ਉਹਨਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਦੇਖਿਆ ਕਿ ਬਹੁਤ ਸਾਰੀਆਂ ਵੋਟਾਂ ਦੇ ਵਿੱਚ, ਤੁਸੀਂ ਪਿੱਛੇ ਪੰਚਾਇਤੀ ਚੋਣਾਂ 'ਚ ਵੀ ਆਪਾਂ ਦੇਖਿਆ ਸੀਗਾ ਕਿ ਜਿਹੜੇ ਵਾਰਡ ਵਾਈਜ਼ ਵੋਟਾਂ ਹੈਗੀਆਂ, ਉਹ ਇੱਕ ਪਰਿਵਾਰ ਦੀਆਂ ਹੀ ਕੱਟ ਕੱਟ ਕੇ ਕਿਧਰ ਲਗਾਤੀਆਂ ਔਰ ਬਹੁਤ ਸਾਰੇ ਐਨਓਸੀ ਲੈਣ ਦੇ ਵਿੱਚ, ਵੋਟਾਂ ਦੇ ਵਿੱਚ ਬੜੀ ਗੜਬੜ ਹੋਈ ਹੈ ਪੰਚਾਇਤੀ ਇਲੈਕਸ਼ਨ ਦੇ ਵਿੱਚ। ਤੇ ਰਾਹੁਲ ਗਾਂਧੀ ਜੀ ਨੇ ਆਲ ਇੰਡੀਆ ਦੇ ਵਿੱਚ ਦੇਖਿਆ ਕਿੰਨੀਆਂ ਵੋਟਾਂ ਜਿਹੜੀਆਂ ਹੈਗੀਆਂ ਇਹ ਕੱਟੀਆਂ ਗਈਆਂ ਔਰ ਖਰਾਬ ਹੋਈਆਂ। ਇੱਕ ਉਹਨਾਂ ਨੇ ਲਹਿਰ ਚਲਾਈ ਹੈ ਜਿਹੜੀ ਕਿ ਬਹੁਤ ਪਹਿਲਾਂ ਅੰਗਰੇਜ਼ਾਂ ਦੇ ਟਾਈਮ ਤੇ ਮਹਾਤਮਾ ਗਾਂਧੀ ਜੀ ਨੇ ਵੀ ਚਲਾਈ ਸੀ ਕਿ ਅੰਗਰੇਜ਼ ਭਾਰਤ ਛੋੜ। ਉਸੇ ਤਰ੍ਹਾਂ ਹੀ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਵੋਟ ਚੋਰ ਗੱਦੀ ਛੋੜ, ਜਿਹੜੀ ਵੋਟਾਂ ਦੀ ਚੋਰੀ ਹੋ ਰਹੀ ਹੈ, ਘਪਲਾ ਹੋ ਰਿਹਾ ਹੈ, ਬਿਨਾਂ ਦੱਸੇ ਕੱਟੀਆਂ ਜਾ ਰਹੀਆਂ। ਉਹਨਾਂ ਨੇ ਥੋੜ੍ਹਾ ਜਿਹਾ ਇਹ ਕਿਹਾ ਉਹਨਾਂ ਨੂੰ, ਚੋਣ ਕਮਿਸ਼ਨ ਨੂੰ, ਕਿ ਜਿੰਨੀਆਂ ਫੋਟੋ ਹੈਗੀਆਂ ਕੱਟੀਆਂ ਗਈਆਂ, ਉਹ ਮਸ਼ੀਨ ਦੇ ਵਿੱਚ ਵੀ ਥੋੜ੍ਹੀਆਂ ਕਲੀਅਰ ਫੋਟੋਆਂ ਹੋਣ, ਜਿਹੜੀ ਲਿਸਟਾਂ ਕਲੀਅਰ ਹੋਣ, ਜਨਤਕ ਕੀਤੀਆਂ ਜਾਣ ਉਹ ਜਦੋਂ ਵੀ ਹੈਗੀਆਂ। ਔਰ ਜਿਹੜੀਆਂ ਵੋਟਾਂ ਤੁਸੀਂ ਕਿਸੇ ਪਰਿਵਾਰ ਦੀਆਂ ਕੱਟਣੀਆਂ, ਬਣਾਉਣੀਆਂ, ਉਹ ਵੀ ਮਤਲਬ ਸਭ ਨੂੰ ਪਤਾ ਹੋਣਾ ਚਾਹੀਦਾ। ਇਲੈਕਸ਼ਨ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਥੋੜ੍ਹੇ ਦਿਨ ਪਹਿਲਾਂ ਹੀ ਇਹ ਦੱਸੀਆਂ ਜਾਂਦੀਆਂ, ਉਸ ਤੋਂ ਬਾਅਦ ਲੋਕਾਂ 'ਚ ਹੜਬੜੀ ਪੈਦਾ ਹੋ ਜਾਂਦੀ ਹੈ, ਜਦ ਕਿ ਇੱਕ ਡੇਟ ਫਿਕਸ ਹੋਣੀ ਚਾਹੀਦੀ ਹੈ ਵੀ ਇਸ ਤਰੀਕ ਤੱਕ ਵੋਟਾਂ ਬਣਨਗੀਆਂ, ਇਸ ਤਰੀਕ ਤੱਕ ਕੱਟੀਆਂ ਜਾਣਗੀਆਂ। ਬੀਐਲਓਜ਼ ਆਪਾਂ ਲਗਾਏ ਜਾਂਦੇ ਆ ਨਾ, ਪਰ ਆਪਾਂ ਜਿਹੜੇ ਪਿੰਡਾਂ ਦੇ ਵਿੱਚ ਘਪਲਾ ਹੋ ਰਿਹਾ ਹੈ, ਲੋਕ ਮਰ ਗਏ, ਕੋਈ ਸ਼ਹਿਰ 'ਚ ਵੋਟ ਬਣਾਈ ਫਿਰਦਾ, ਕੋਈ ਪਿੰਡਾਂ 'ਚ ਬਣਾਈ ਫਿਰਦਾ, ਤਾਂ ਜਿਹੜਾ ਇਸ ਚੀਜ਼ ਨੂੰ ਲੈ ਕੇ ਇੱਕ ਮੁਹਿੰਮ ਵਿੱਢੀ ਗਈ ਹੈ, ਉਹ ਸਾਡੇ ਪਾਰਟੀ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ ਸੀ ਪਰਸੋਂ। ਭੁਪੇਸ਼ ਬਘੇਲ ਜੀ ਜੋ ਸਾਡੇ ਪੰਜਾਬ ਦੇ ਇੰਚਾਰਜ ਨੇ ਔਰ ਡਾਲਵੀ ਸਾਹਿਬ, ਉਹਨਾਂ ਸਾਰਿਆਂ ਨੇ ਇਸ ਮੀਟਿੰਗ ਦੇ ਵਿੱਚ ਇਹ ਕਿਹਾ ਕਿ ਅਸੀਂ ਇਸ ਚੀਜ਼ ਨੂੰ ਆਪਾਂ ਜਨਤਕ ਕਰਨਾ ਹੈ, ਪਬਲਿਕ ਵਿੱਚ ਲੈ ਕੇ ਜਾਣਾ, ਲੋਕਾਂ ਦੇ ਵਿੱਚ ਇੱਕ ਲਹਿਰ ਬਣਾਉਣੀ ਹੈ, ਜਾਗਰੂਕਤਾ, ਕਿਉਂਕਿ ਲੋਕਤੰਤਰ ਦੇ ਵਿੱਚ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਔਰ ਵੋਟ ਦਾ ਸਾਨੂੰ ਅਧਿਕਾਰ ਹੀ ਸਾਨੂੰ ਲੋਕਤੰਤਰ ਦੇ ਵਿੱਚ ਬਣਾਉਂਦਾ ਹੈ। ਲੋਕਤੰਤਰ ਤਾਂ ਇਹ ਕਿ ਸਾਨੂੰ ਵੋਟ ਦਾ ਅਧਿਕਾਰ ਹੈ, ਆਪਦੀ ਗੱਲ ਕਹਿਣ ਦਾ ਅਧਿਕਾਰ ਹੈ। ਤਾਂ ਉਸ ਚੀਜ਼ ਨੂੰ ਲੈ ਕੇ ਅੱਜ ਅਸੀਂ ਬੱਲੂਆਣਾ ਹਲਕਾ ਦੇ ਵਿੱਚ ਜਿਹੜੇ ਸਾਡੇ ਦੋਨੋਂ ਬਲਾਕ ਪ੍ਰਧਾਨ ਨੇ, ਸ਼ਪਿੰਦਰ ਜਾਖੜ ਜੀ, ਰਜਿੰਦਰ ਪੂਨੀਆ ਜੀ, ਜ਼ਿਲ੍ਹੇ ਦੇ ਉਪ ਪ੍ਰਧਾਨ ਸੁਧੀਰ ਭਾਦੂ ਜੀ, ਵਾਈਸ ਪ੍ਰਧਾਨ ਸਾਡੇ ਨੇ ਯੋਗੇਸ਼ ਸਾਰੰਗ ਜੀ ਔਰ ਉਹ ਯੂਥ ਦੇ ਆਪਾਂ ਦੋਨੇ ਵਾਈਸ ਪ੍ਰਧਾਨ ਜਿਹੜੇ ਬੱਲੂਆਣੇ ਬਲਾਕ ਦੇ ਆਪਣੇ ਸੰਦੀਪ ਕੰਬੋਜ ਜੀ, ਹਰਜੀਤ ਜੀ, ਆਹ ਸਾਰੇ ਅਹੁਦੇਦਾਰ ਨੇ ਅੱਜ ਸ਼ਾਰਟ ਟਾਈਮ ਦੇ ਵਿੱਚ ਆਏ ਹੈ। ਅਸੀਂ ਸਾਰੇ ਪਹਿਲਾਂ ਤਾਂ ਖੁਦ ਇਹ ਜਿਹੜਾ ਹੈ ਫਾਰਮ ਭਰਿਆ ਜਾਂ ਆਪ ਅਸੀਂ, ਔਰ ਇਸ ਨੂੰ ਅਸੀਂ ਘਰੇ ਘਰੇ ਜਾ ਕੇ, ਪਿੰਡ ਪਿੰਡ ਜਾ ਕੇ ਜਿਹੜੇ ਹੈ ਆ ਵੰਡਾਂਗੇ ਫਾਰਮ, ਲੋਕਾਂ ਨੂੰ ਜਾਗਰੂਕ ਕਰਾਂਗੇ, ਜਿਹੜੀ ਕਿ ਮੁਹਿੰਮ ਜਿਹੜੀ ਹੈਗੀ ਸਭ ਦੇ ਸਾਹਮਣੇ ਆ ਸਕੇ। ਦਸ ਹਜ਼ਾਰ ਫਾਰਮ ਅਸੀਂ ਬੱਲੂਆਣੇ ਹਲਕੇ ਤੋਂ ਭਰ ਕੇ ਭੇਜਾਂਗੇ, ਵੱਧ ਤੋਂ ਵੱਧ ਜਿੰਨੇ ਹੋ ਸਕਣ, ਮਿਨੀਮਮ ਦਸ ਹਜ਼ਾਰ ਅਸੀਂ ਫਾਰਮ ਜਿਹੜੇ ਦੋ ਚਾਰ ਦਿਨਾਂ ਵਿੱਚ ਭਰ ਕੇ ਸਾਰੇ ਅਹੁਦੇਦਾਰ ਅਸੀਂ ਔਰ ਹਰ ਘਰ ਦੇ ਵਿੱਚ ਆਵਾਜ਼ ਪਹੁੰਚਾਵਾਂਗੇ ਜਿਹੜੀ ਲੋਕਤੰਤਰ ਦੀ ਹੈ। ਤਾਂ ਤੁਹਾਡਾ thank you.
ਸਾਡਾ ਬੱਲੂਆਣੇ ਹਲਕੇ ਦਾ ਵੋਟ ਚੋਰ ਗੱਦੀ ਛੋੜ ਵਾਲੇ ਜਿਹੜੇ ਫਾਰਮ ਹੈ, ਪਾਰਟੀ ਹਾਈ ਕਮਾਂਡ ਨੇ ਡਿਊਟੀ ਲਾਈ ਹੈ, ਉਹ ਅੱਜ ਸਾਰੇ ਅਹੁਦੇਦਾਰ ਸਾਹਿਬਾਨ ਬੁਲਾਏ ਆ ਵੱਖ-ਵੱਖ ਪਿੰਡਾਂ ਤੋਂ। ਉਹ ਅਸੀਂ ਸਾਰੇ ਫਾਰਮ ਭਰਨੇ ਆ, ਦੋ ਦਿਨਾਂ ਦੇ ਵਿੱਚ ਕੰਪਲੀਟ ਕਰਕੇ ਹਾਈ ਕਮਾਂਡ ਨੂੰ ਭੇਜਾਂਗੇ।
ਤੇ ਕੀ ਇਹਦਾ ਲੋਕਾਂ ਤੱਕ ਕਿਵੇਂ ਲੈ ਕੇ ਜਾ ਰਹੇ ਹੋ?
ਇਹ ਲੋਕਾਂ ਦੇ ਵਿੱਚ ਤਾਂ ਲੈ ਕੇ ਜਾ ਰਹੇ ਹਾਂ, ਜਿਵੇਂ ਵੋਟਾਂ ਦੇ ਵਿੱਚ ਘਪਲਾ ਹੋਇਆ ਬੀਜੇਪੀ ਨੇ ਕੀਤਾ, ਉਹਨੂੰ ਇੱਕ ਤਾਂ ਪਤਾ ਲੱਗੂਗਾ ਵੀ ਕੀ ਉਹਦੇ ਵਿੱਚ ਘਪਲਾ ਕੀਤਾ, ਔਰ ਅਵੇਅਰਨੈਸ ਲਿਆਉਣ ਵਾਸਤੇ ਇਹ ਫਾਰਮ ਭਰ ਰਹੇ ਹਾਂ ਕਿ ਵਾਕਿਆ ਇਹ ਘਪਲਾ ਹੋਇਆ।
ਤੇ ਘਰ ਘਰ ਤੱਕ ਲੈ ਕੇ ਜਾ ਰਹੇ ਹੋ ਮੁਹਿੰਮ?
ਘਰ ਘਰ ਤੱਕ, ਸਾਰੇ ਪੰਜਾਬ ਦੇ ਵਿੱਚ ਕਿ ਇੰਡੀਆ ਦੇ ਵਿੱਚ ਹੀ ਰਾਹੁਲ ਗਾਂਧੀ ਜੀ ਨੇ ਮੁਹਿੰਮ ਸ਼ੁਰੂ ਕੀਤੀ ਹੈ।
ਠੀਕ ਹੈ।
ਪੰਜਾਬ ਦੇ ਵਿੱਚ ਆਪਣੇ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਦੀ ਅਗਵਾਈ ਵਿੱਚ ਹੀ ਅਸੀਂ ਸਾਰੇ ਫਾਰਮ ਭਰ ਰਹੇ ਹਾਂ।